ਹਲਕੇ ਦੇ ਮੱਲੋਕੇ ਪਿੰਡ ਦੇ ਵਿੱਚ ਆ ਤੇ ਹੁਣੇ ਹੀ ਤੁਸੀਂ ਵੇਖ ਸਕਦੇ ਆ ਵੀ ਅੱਗ ਲੱਗੀ ਸੀ ਨਾੜ ਨੂੰ ਔਰ ਸਾਰੇ ਪਿੰਡਾਂ ਦੇ ਲੋਕ ਟਰੈਕਟਰ ਟਰਾਲੀਆਂ ਲੈ ਕੇ ਆ ਗਏ ਤੇ ਵੇਖ ਸਕਦੇ ਹੋ ਤੁਸੀਂ ਟਰੈਕਟਰਾਂ ਵਾਲਿਆਂ ਨੇ ਫਾਲੇ ਮਗਰ ਪਾ ਕੇ ਇਹ ਅੱਗ ਤੇ ਕਾਬੂ ਪਾਇਆ ਤੇ ਹੁਣੇ ਤੁਸੀਂ ਵੇਖ ਸਕਦੇ ਹੋ ਦੋ ਫਾਇਰ ਬ੍ਰਿਗੇਡ ਵੀ ਪਹੁੰਚ ਚੁੱਕੀਆਂ, ਦੋ ਫਾਇਰ ਬ੍ਰਿਗੇਡ ਪਹੁੰਚ ਗਈਆਂ। ਲਾਗੇ ਲਾਗੇ ਦੇ ਸਾਰੇ ਪਿੰਡਾਂ ਦੀ ਜਿਹੜੀ ਆਵਾਮ ਹੈ, ਲੋਕ ਸਾਰੇ ਇਕੱਠੇ ਹੋ ਗਏ। ਵੇਖੋ ਆ ਵੀਰ ਸਾਰੇ ਪਾਣੀ ਪਾ ਰਹੇ ਨੇ, ਇਹਨਾਂ ਤੋਂ ਪੁੱਛਦੇ ਆ। ਹਾਂਜੀ ਵੀਰ ਜੀ, ਕਿਵੇਂ ਅੱਗ ਲੱਗੀ ਜੀ?
ਉੱਥੋਂ ਲੱਗੀ ਸੀ, ਪਤਾ ਨਹੀਂ ਲੱਗਾ।
ਪਤਾ ਨਹੀਂ ਲੱਗਾ।
ਉੱਥੋਂ ਲੱਗੀ ਤਾਂ ਪਰ ਘਰੋਂ ਭੱਜੇ ਦਾ ਸਾਰੇ।
ਅੱਛਾ, ਬਾਲਟੀਆਂ ਲੈ ਕੇ ਪਾਣੀ ਲੈ ਗਏ ਹੈਂ।
ਜਿਵੇਂ ਸੂਟ ਆ ਕੇ ਟਰੈਕਟਰ ਜਿਵੇਂ ਬਣ ਗਿਆ ਆ।
ਤੇ ਹਵਾ ਵੀ ਥੋੜੀ ਘੱਟ ਸੀ, ਨਹੀਂ ਤੇ ਹਵਾ ਜ਼ਿਆਦੀ ਹੋਵੇ ਤੇ
ਨਾ ਗੁਰਦੁਆਰਾ ਸਾਹਿਬ ਆਏ ਦੇ ਤੇ ਸਾਰੇ
ਗੁਰਦੁਆਰੇ, ਅੱਛਾ, ਗੁਰਦੁਆਰੇ ਅਨਾਉਂਸਮੈਂਟ ਕਰਾਤੀ ਤੇ ਸਾਰਾ ਪਿੰਡ ਆ ਗਿਆ।
ਸਾਰੇ ਆਂਢ ਗੁਆਂਢ ਦੇ ਸਾਰੇ ਪਿੰਡ ਬਾਈ, ਦੂਜੇ ਪਿੰਡੋਂ ਨਾਲ।
ਤੁਹਾਡਾ ਪਿੰਡ ਕਿਹੜਾ ਜੀ?
ਗਾਮੇ ਬਸਤੀ।
ਬਸਤੀ ਗਾਮੇ ਵਾਲੀ। ਤੁਹਾਡਾ?
ਮੱਲੋਕੇ ਹੀ ਆ।
ਮੱਲੋਕੇ ਬਸਤੀ ਗਾਮੇ ਵਾਲੀ। ਦੋ ਤਿੰਨ ਪਿੰਡ ਕਹਿੰਦੇ ਵੀ ਗੁਰਦੁਆਰੇ ਅਨਾਉਂਸਮੈਂਟ ਕੀਤੀ, ਸਾਰੇ ਲੋਕ ਇਕੱਠੇ ਹੋ ਗਏ ਤੇ ਇਕੱਠੇ ਹੋ ਕੇ ਤੇ ਅੱਗ ਤੇ ਕਾਬੂ ਪਾ ਲਿਆ। ਅੱਜ ਹਵਾ ਵੀ ਹੈਗੀ ਸੀ ਪਰ ਹਵਾ ਉਨੀ ਜ਼ਿਆਦਾ ਨਹੀਂ ਸੀ, ਪਰ ਫਿਰ ਵੀ ਇਹ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਗ ਤੇ ਕਾਬੂ ਪਾ ਲਿਆ। ਵੇਖੋ ਟਰੈਕਟਰ ਮੈਨੂੰ ਲੱਗਦਾ ਲਾਗੇ ਲਾਗੇ ਘਰਾਂ ਵਾਲਿਆਂ ਦੇ ਆ 25-30 ਟਰੈਕਟਰ ਆ ਗਏ ਨੇ ਔਰ ਜਿਵੇਂ ਜਿਵੇਂ ਵੇਖ ਸਕਦੇ ਹੋ ਤੁਸੀਂ ਪਰਲੇ ਪਾਸੇ ਵੀ ਟਰੈਕਟਰ ਆ, ਉਹ ਵੇਖੋ ਉਹ ਉੱਧਰ ਚਾਰ ਚੁਫੇਰੇ ਟਰੈਕਟਰ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਾ ਅੱਗ ਦਾ ਧੂੰਆਂ ਵੇਖਿਆ ਤੇ ਲੋਕ ਸਾਰੇ ਭੱਜੇ ਨੇ ਘਰਾਂ ਚੋਂ। ਉਹ ਉੱਧਰ ਵੇਖ ਸਕਦੇ ਹੋ ਤੁਸੀਂ ਟਰੈਕਟਰ ਕਿੰਨੇ ਨੇ। ਹਾਂਜੀ, ਸੋ ਇਸ ਵਾਰ ਅੱਗਾਂ ਬੜੀਆਂ ਲੱਗ ਰਹੀਆਂ ਔਰ ਬਹੁਤ ਭਾਰੀ ਨੁਕਸਾਨ ਹੋ ਰਿਹਾ ਹੈ। ਆਪਾਂ ਵੇਖਦੇ ਹਾਂ ਮਾਲੀ ਨੁਕਸਾਨ, ਉੱਥੇ ਜਾਨੀ ਨੁਕਸਾਨ ਵੀ। ਆਪਾਂ ਸੋਢੀ ਵਾਲੇ ਬਸਤੀ ਦੋ ਨੌਜਵਾਨ ਮੱਚ ਗਏ ਤੇ ਪਤਾ ਨਹੀਂ ਕਿੰਨੇ ਵੀਰ ਸਾਡੇ ਜਿਹੜੇ ਨੇ ਉਹਨਾਂ ਦੇ ਹੱਥ ਮੱਚ ਗਏ, ਕਿਸੇ ਦੇ ਲੱਤਾਂ ਮੱਚ ਗਏ। ਹੁਣ ਅੱਗ ਬੁਝਾਉਂਦੇ, ਜਿਵੇਂ ਆ ਵੀਰਾਂ ਨੇ ਅੱਗ ਬੁਝਾਈ ਏ, ਅੱਗ ਬੁਝਾਉਂਦੇ ਅੱਗ ਦਾ ਸੇਕਾ ਵੀ ਲੱਗਦਾ ਕਿ ਨਹੀਂ ਲੱਗਦਾ ਜੀ? ਹੈਂ? ਜੇ ਕੋਈ ਬਚਾ ਰਹਿ ਗਿਆ, ਕਿਸੇ ਦੇ ਹੱਥ ਪੈਰ ਤਾਂ ਨਹੀਂ ਸੜਿਆ?
ਜਿੱਧਰ ਸਾਡੇ ਉਹ ਲੱਗੀ ਉਸ ਦਿਨ ਇੱਕ ਬੰਦੇ ਦੇ ਸਾਈਡ ਤੋਂ ਹੀ ਬਾਂਹ ਵੀ ਸੜ ਗਈ, ਪੈਰ ਵੀ, ਤੇ ਆ ਮੰਗਲ ਸਿੰਘ।
ਮੰਗਲ ਸਿੰਘ ਆਹੋ, ਉਹਦੀ ਬੜੀ ਸੋਭਾ ਸੁਣ ਰਹੇ ਆ।
ਬੜੀ ਉਹਨੇ ਸਾਡੇ ਮਦਦ ਕੀਤੀ, ਮਦਦ ਸ਼ਾਇਦ ਕਾਫੀ ਪਿੰਡਾਂ ਨੇ ਕੀਤੀ। ਹੁਣ ਵੀ ਚਾਰ ਫਿਰ ਸਾਰੇ ਪਿੰਡਾਂ ਦੇ ਮਸੀਆਂ ਤੋਂ ਆ ਗਏ ਆ, ਬਸਤੀ ਗਾਮੇ ਤੋਂ ਆ ਗਏ।
ਲੱਗਦਾ ਉਹਨਾਂ।
ਅੱਛਾ, ਚੌਂ ਪੰਜਾਂ ਪਿੰਡਾਂ ਦੇ ਲੋਕ ਆ ਗਏ ਨੇ।
ਹਾਂਜੀ, ਹਾਂਜੀ, ਮਸੀਆਂ ਦੇ ਆ ਗਏ ਯਾਰ।
ਸੋ ਵੇਖੋ ਸਾਰੇ ਵੀਰਾਂ ਨੇ ਅੱਗ ਤੇ ਕਾਬੂ ਪਾਇਆ, ਰਲ ਮਿਲ ਕੇ ਸਾਰੇ ਪਿੰਡਾਂ ਦੇ ਲੋਕ ਇਕੱਠੇ ਹੋ ਜਾਂਦੇ ਨੇ। ਹਾਲਾਂਕਿ ਸਰਕਾਰ ਦੇ ਜਿਹੜੇ ਸਾਧਨ ਆਉਣ ਤੋਂ ਪਹਿਲਾਂ ਪਿੰਡਾਂ ਦੇ ਲੋਕ ਅੱਗ ਤੇ ਕਾਬੂ ਪਾ ਰਹੇ ਨੇ। ਆਹ ਰੋਮਨ, ਕੀ ਕਹਿਣਾ ਚਾਹੁੰਦਾ? ਹੁਣੇ ਆਪਣੇ ਵਹਿੰਦਿਆਂ ਵਹਿੰਦਿਆਂ ਜੇ ਆਪਾਂ ਉਹ ਪਿੰਡ ਦੇ ਵਿੱਚ ਹਾਜੀ ਪਿੰਡ ਸਾਂ ਤੇ ਆਪਾਂ ਧੂੰਆਂ ਉੱਠਦਾ ਵੇਖਿਆ, ਵਹਿੰਦਿਆਂ ਵਹਿੰਦਿਆਂ ਉਹਨੇ ਅੱਗ ਦਾ ਰੂਪ ਧਾਰਨ ਕਰ ਲਿਆ ਤੇ ਵੇਖ ਕਿੰਨੇ ਪੰਜਾਬ ਦਾ ਘੱਟੋ ਘੱਟ ਵੀ ਜ਼ਿਆਦਾ ਦੀਆਂ ਲਾਂਗਾ ਆਹ ਨਾੜ ਜਿਹੜਾ ਪੰਜਾਬ ਦਾ ਵੀ 40-50 ਕਿੱਲਿਆਂ ਦਾ ਸੜ ਗਿਆ ਨਾ।
ਬਾਈ, ਬਹੁਤ ਜ਼ਿਆਦਾ ਨੁਕਸਾਨ ਆ। ਮੱਲੋਕੇ ਪਿੰਡ ਦੇ ਵਿੱਚ 40-50 ਏਕੜ ਨਾੜ ਮੱਚ ਗਿਆ, ਪਰ ਇੱਥੇ ਪਿੰਡਾਂ ਵਾਲਿਆਂ ਦੀ ਸ਼ਲਾਘਾ ਬਣਦੀ ਆ। ਦੇਖੋ ਟਰੈਕਟਰ ਕਿੰਨੇ ਖੜੇ ਆ, ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ।
ਮੈਂ
ਮੌਕੇ ਤੇ ਫਾਇਰ ਬ੍ਰਿਗੇਡ ਵੀ ਪਹੁੰਚ ਗਈਆਂ।
ਗੱਡੀਆਂ ਤਾਂ ਹੁਣ ਪਹੁੰਚੀਆਂ ਹਜੇ ਤਾਂ ਹਵਾ ਦਾ ਥੋੜਾ ਜਿਹਾ ਕੰਟਰੋਲ ਸੀ, ਅੱਜ ਕਾਬੂ ਕਰ ਲਿਆ ਟਰੈਕਟਰਾਂ ਨੇ ਵੀ।
Fire brigade.
ਇਹਦੇ ਜਿੰਨਾ ਚਿਰ ਨੂੰ ਆਹ ਗੱਡੀਆਂ ਅੱਗ ਬੁਝਾਉਣ ਵਾਲੀਆਂ ਆਉਣੀਆਂ, ਉਹਨਾਂ ਚਿਰ ਨੂੰ ਹਜ਼ਾਰਾਂ ਏਕੜ ਸੜ ਜਾਂਦਾ ਜੀ।
ਇਹ ਤਾਂ ਮੈਂ ਵੇਖਿਆ 100 ਟਰੈਕਟਰ ਇਕੱਠਾ ਹੋ ਗਿਆ, ਮਿੰਟੋ ਮਿੰਟੀ 100 ਟਰੈਕਟਰ ਇਕੱਠਾ ਹੋ ਗਿਆ।
ਇਹ ਜੇ ਕਹੀਏ ਸਰਕਾਰਾਂ ਵੱਲੋਂ ਕੋਈ ਪ੍ਰਬੰਧ ਨਹੀਂ, ਇਹ ਤਾਂ ਜ਼ਿਮੀਂਦਾਰ ਆਪ ਮੁਹਾਰੇ, ਠੀਕ ਹੈ ਨਾ, ਆਪ ਮੁਹਾਰੇ ਬੁਝਾ ਰਹੇ ਆ, ਸਰਕਾਰਾਂ ਵੱਲੋਂ ਕੋਈ ਪ੍ਰਬੰਧ ਹੈ ਨਹੀਂ।
ਸਰਕਾਰ ਦਾ ਕੋਈ ਪ੍ਰਬੰਧ ਨਹੀਂ। ਵੇਖੋ, ਲੋਕ ਕਹਿ ਰਹੇ ਨੇ ਵੀ ਸਰਕਾਰ ਦਾ ਫੇਲੀਅਰ ਏ, ਵੀ ਸਰਕਾਰ ਦਾ ਕੋਈ ਪ੍ਰਬੰਧ ਨਹੀਂ। ਫਾਇਰ ਬ੍ਰਿਗੇਡ ਕਹਿੰਦੇ ਉਦੋਂ ਆਈ ਜਦੋਂ ਅਸੀਂ ਅੱਗ ਤੇ ਕਾਬੂ ਪਾ ਲਿਆ।
ਸਾਹਿਬ ਬਾਈ ਵੇਖ ਕੇ ਟੈਂਕੀ ਲੈ ਕੇ
ਵਾਹ ਜੀ ਵਾਹ, ਵਾਹ ਜੀ ਵਾਹ। ਆਹ ਇਹ ਸਾਡੀ ਵੇਖੋ, ਇਹ ਏ।
ਇਹ ਆ ਫਾਇਰ ਬ੍ਰਿਗੇਡ
ਆਹ ਫਾਇਰ ਬ੍ਰਿਗੇਡ ਜੇ ਵੇਖੋ, ਕੋਈ ਬਾਲਟੀ ਲੈ ਗਿਆ ਵੇਲਾ ਬਜ਼ੁਰਗੋ ਬਾਪੂ ਨਹੀਂ। ਆਹ ਵੇਖੋ, ਇਹ ਨੇ ਸਾਡੇ ਪਿੰਡਾਂ ਦੇ ਵਿੱਚ ਦਰਦੀ। ਆਹ ਬਾਲਟੀ ਲੈ ਕੇ ਘਰੋਂ ਤੁਰ ਪਿਆ, ਪਾਣੀ ਲੈ ਕੇ ਇਹ ਟੈਂਕੀ ਪਾ ਗਏ ਹੈ। ਵਾਹ ਬਈ ਵਾਹ, ਇਹ ਸਰਕਾਰ ਦੀਆਂ ਫਾਇਰ ਬ੍ਰਿਗੇਡ ਤੋਂ ਵੀਰਾਂ ਦਾ ਸੇਵਾ ਹੈ। ਦੇਖੋ, ਆਹ ਤੁਸੀਂ ਵੇਖ ਸਕਦੇ ਟਰੈਕਟਰ, ਉਹ ਬਜ਼ੁਰਗਾਂ ਦੇ ਹੱਥਾਂ 'ਚ ਬਾਲਟੀਆਂ ਵੇਖ ਸਕਦੇ ਜੋ, ਭਰ ਜਵਾਨੀ ਨੌਜਵਾਨ ਵੀਰ ਇਹਨਾਂ ਛਾਪੇ ਫੜ ਕੇ ਹੈ।
ਜੇ ਹੁਣ ਜੇ ਮੰਨ ਲਾ ਰਾਹ ਹੀ ਪਾਰ ਕਰ ਜਾਂਦੀ ਅੱਗ ਲਾਈ ਆ।
ਸਹੀ ਗੱਲ ਜੀ, ਆਹ ਅੱਗ ਅੱਗ ਧਿਆਨ ਨਾਲ, ਥੱਲੇ ਸੇਕ ਜੇ ਪੂਰਾ। ਸੋ ਮੈਂ ਵੀਰ ਨੂੰ ਕਹਾਂਗਾ ਉਹ ਚਾਰ ਚੁਫੇਰੇ ਵਿਖਾਇਆ ਜਾਏ ਟਰੈਕਟਰ ਕਿੰਨੇ ਪਹੁੰਚ ਗਏ ਨੇ ਪਿੰਡਾਂ ਦੇ ਵੀਰਾਂ ਦੇ। ਅੱਛਾ, ਸੋ ਇਹ ਸਾਡਾ ਵੀਰ ਮੱਲੋਕੇ ਦਾ ਸਰਪੰਚ ਹੈ, ਮੌਜੂਦਾ ਸਰਪੰਚ ਇਹਦੇ ਵੀਰ ਦਾ ਕਹਿੰਦੇ ਸਾਰਾ ਨਾੜ ਲਾਂਗਾ ਆਪਣਾ ਸੜ ਗਿਆ।
ਲਾਂਗਾ ਆਪਣੇ ਚਾਚਾ ਜੀ
ਤੇ ਕਿਵੇਂ ਅੱਗ ਤੇ ਕਿਵੇਂ ਲੱਗੀ, ਪਤਾ ਲੱਗਾ ਕਿ ਨਹੀਂ?
ਇਹ ਉੱਥੋਂ ਤੋਂ ਸ਼ੁਰੂ ਹੋਈ ਆ ਜੀ।
ਪਤਾ ਨਹੀਂ ਲੱਗਾ?
ਪਤਾ ਲੱਗਾ ਜੀ।
ਮਤਲਬ ਅੱਗਾਂ ਬੜੀਆਂ ਲੱਗ ਰਹੀਆਂ, ਪਤਾ ਹੀ ਨਹੀਂ ਲੱਗ ਰਿਹਾ ਇਸ ਵਾਰ, ਹੈਰਾਨੀ ਦੀ ਗੱਲ ਏ।
ਇਹ ਤਾਂ ਇਧਰੋਂ ਪਿੰਡ ਦੇ ਨਾਲ ਜਾ ਕੇ ਰੁਕੀ ਆ ਤੇ ਚਲੋ ਉਹਨਾਂ ਚਿਰ ਨੂੰ ਫਾਇਰ ਬ੍ਰਿਗੇਡ ਆ ਗਈਆਂ ਸੀ, ਕੁਝ ਟਰੈਕਟਰ ਤੇ ਚਾਰ ਪੰਜ ਬਹੁਤ ਜ਼ਿਆਦਾ ਸਹਿਯੋਗ
ਮੈਂ ਨਾ ਵੀਰਾਂ ਨੇ ਬਾਲਟੀਆਂ ਨਾਲ ਉਹ ਟੈਂਕੀ ਪਾਈ ਫਿਰਦਾ। ਅਸਲ ਫਾਇਰ ਬ੍ਰਿਗੇਡਾਂ ਤੇ ਸਾਡੀਆਂ ਇਹ ਨੇ ਪਿੰਡਾਂ ਦੇ। ਆਹ ਸਾਰੇ ਟਰੈਕਟਰ ਲੈ ਕੇ ਮੈਨੂੰ ਲੱਗਦਾ ਤਿੰਨਾਂ ਚੋਂ ਪਿੰਡਾਂ ਦੇ ਟਰੈਕਟਰ ਇਕੱਠੇ ਹੋ ਗਏ।
ਚਾਰ ਪੰਜਾਂ ਦੇ ਟਰੈਕਟਰ ਆ ਗਏ ਜੀ। ਉਹ ਸਭ ਭੱਜ ਕੇ ਮਲਸੀਆਂ ਆਵਾਜ਼ ਦਿੱਤੀ, ਫਾਇਰ ਬ੍ਰਿਗੇਡ ਉੱਥੋਂ ਮੰਗਵਾਇਆ।
ਅੱਛਾ, ਅਸੀਂ ਹਾਜੀਆਂ ਵਾਲੇ ਬਸਤੀ ਕਵਰ ਕਰਦੇ ਹਾਂ ਤਾਂ ਧੂੰਆਂ ਉੱਠਦਾ ਵੇਖਿਆ। ਮੇਰੀ ਹੁਣੇ ਕਟਾਰੀਆ ਸਾਹਿਬ ਨਾਲ ਵੀ ਗੱਲ ਹੋ ਰਹੀ ਸੀ ਉੱਥੇ, ਤੇ ਵਹਿੰਦਿਆਂ ਵਹਿੰਦਿਆਂ ਮਤਲਬ ਅਸੀਂ ਤੇ ਪਹੁੰਚਦਿਆਂ ਪਹੁੰਚਦਿਆਂ ਵੇਖ ਲਓ ਤੁਸੀਂ 40-50 ਏਕੜ ਜਿਹੜਾ ਲਾਂਗਾ ਪੰਜਾਬ ਦਾ, ਇਹ ਤੂੜੀ ਜੇ ਭਰਨ ਵਾਲੀ ਸੀ ਨਾ, ਤੂੜੀ ਭਰਨ ਵਾਲੀ ਸੀ। ਇਹ ਤੁਸੀਂ ਵੇਖ ਸਕਦੇ ਜੇ, ਇਹ ਨਾੜ ਸੜ ਗਿਆ ਜੀ।
ਇਹ ਤਾਂ ਨਾ ਜੀ ਆਪਣੇ ਮਤਲਬ ਹਵਾ ਰੁਕ ਗਈ ਇੱਕ ਵਾਰੀ
ਅੱਗੇ ਵੀ ਬਣਨ ਵਾਲੀ ਹੁੰਦੀ, ਇਸ ਵਾਰੀ ਸਾਨੂੰ ਪਤਾ ਹੀ ਨਹੀਂ ਲੱਗਦਾ ਕਿੱਥੋਂ ਜਾਂਦੀ।
ਅੱਗ ਦੀ ਸਮਝ ਨਹੀਂ ਆਉਂਦੀ।
ਸਾਨੂੰ ਇਹ ਵੀ ਪਤਾ ਲੱਗੇ ਨਾ ਵੀ ਲੱਗਦੀ ਕਿਹੜੇ ਦੇ।
ਸਾਰਾ ਏਰੀਆ ਸਾਰੇ ਮੱਕੀ ਸੜ ਕੇ ਸੁਆਹ।
ਜੇ ਨਾ ਕੰਟਰੋਲ ਹੁੰਦੀ ਤਾਂ ਗਈ ਸੀ, ਸਾਰਾ ਕੁਝ ਗਿਆ ਸੀ।
ਸਹੀ ਗੱਲ
ਤੇ ਹੁਣ ਵੀ ਤੁਸੀਂ ਵੇਖੋ ਕਿੱਡੇ ਰਿਸਕ ਆ ਜੀ, ਜੇ ਟਰੈਕਟਰ ਦੀ ਲਿੰਕ ਟੁੱਟਦੇ ਤਾਂ ਬੰਦਾ ਗਿਆ।
ਨਾ ਕੱਢਦੇ ਤੇ ਫਿਰ ਟਰੈਕਟਰ ਇੱਕ ਸੜ ਚੱਲਿਆ ਸੀਗਾ, ਟਰੈਕਟਰ ਵਿੱਚ ਸੜਿਆ, ਵਿੱਚ ਸੜ ਗਿਆ ਸੀ ਇਹ।
ਸੜ ਗਿਆ ਕਿ?
ਮੁੰਡਾ ਚਲੋ ਹੌਲੀ ਉਮਰ ਦਾ ਤੇ ਉਹ ਸਪੈਂਡਲ ਨਿਕਲ ਗਿਆ, ਤੇ ਉਹ ਬਾਅਦ ਪਤਾ ਹੀ ਨਹੀਂ ਲੱਗਾ ਹੁਣ ਵਿਚਾਰੇ ਨੂੰ। ਉਹ ਟਰੈਕਟਰ ਵਗਦਾ ਪਿਆ, ਮਤਲਬ ਅੱਧੋਂ ਜ਼ਿਆਦਾ ਉਹਦੇ ਟਾਇਰਾਂ ਟੂਰਾਂ ਨੂੰ ਪੈ ਗਈ ਸੀ ਅੱਗ, ਉਹ ਬੜੀ ਮੁਸ਼ਕਲ ਨਾਲ ਕੰਟਰੋਲ ਹੋਇਆ।
ਅਗਲਾ ਘਬਰਾ ਜਾਂਦਾ ਜਦੋਂ ਅੱਗ ਲੱਗਦੀ ਹੈ।
ਬਿਲਕੁਲ ਜੀ, ਅੱਗ ਦਾ ਸੇਕ ਹੀ ਬੜਾ ਹੈ, ਹਵਾ ਵੀ ਹੈਗੀ ਸੀ ਅੱਜ, ਹਵਾ ਵੀ ਕੰਟਰੋਲ ਹੋ ਗਈ ਤੇ ਲੋਕ ਵੀ ਇੱਕਦਮ ਆਪ ਮੁਹਾਰੇ ਪਹੁੰਚ ਗਏ ਤੇ ਅੱਗ ਤੇ ਕੰਟਰੋਲ ਪਾਇਆ ਗਿਆ।
ਫਾਇਰ ਬ੍ਰਿਗੇਡਾਂ ਵੀ ਜਿਹੜੀਆਂ ਉਹ ਜੀਰੇ ਦੇ ਭੀੜ ਦੇ ਵਿੱਚ ਖੜੀਆਂ ਹੁੰਦੀਆਂ, ਉਹਨਾਂ ਨੂੰ ਕਮ ਸੇ ਕਮ ਹਾਈਵੇ ਤੇ ਖਿਲਾਰਨ ਕਿਤੇ ਜਿੱਥੋਂ ਛੇਤੀ ਨਿਕਲ ਜੇ। ਜਦੋਂ ਭੀੜ ਚੋਂ ਨਿਕਲਦੀ ਨਹੀਂ ਛੇਤੀ, ਉਹਨਾਂ ਦਾ ਏਰੀਆ ਸੜ ਜਾਂਦਾ ਸਾਰਾ।
ਬਿਲਕੁਲ।
ਲੱਗ ਜਾਂਦਾ ਸ਼ਹਿਰ ਦੇ ਵਿੱਚੋਂ ਨਿਕਲਦੇ ਆ।
ਸੱਚ ਹੈ ਜੀ, ਸੱਚ ਹੈ ਜੀ। ਮੈਂ ਕਹਿੰਦਾ ਵੀ ਹਰ ਪਿੰਡ 'ਚ ਖੜਨੀ ਚਾਹੀਦੀ ਹੈ ਇੱਕ ਜੀ।
ਨਹੀਂ ਵੀ
ਪਿੰਡਾਂ 'ਚ ਖੜਨੀਆਂ ਚਾਹੀਦੀਆਂ, ਫਾਇਰ ਬ੍ਰਿਗੇਡ ਹੈ ਹੀ ਕੋਈ ਨਹੀਂ ਜੀ।
ਹਾਈਵੇ ਦੇ ਖਿਲਾਰ ਬਣੇ, ਪੁਲਿਸ ਵਾਲੇ ਖੜ ਜਾਣ, ਪੁਲਿਸ ਵਾਲੇ ਖੜ ਜਾਣ, ਦੋਵੇਂ ਖੜ ਜਾਣ
ਜਿਵੇਂ ਮਰਜ਼ੀ।
ਬਿਲਕੁਲ ਬਿਲਕੁਲ ਜੀ। ਸੋ ਕਿਤੇ ਨਾ ਕਿਤੇ ਸਰਕਾਰ ਦੇ ਫੇਲੀਅਰ ਵੀ ਨੇ, ਐਵੇਂ ਆਪਾਂ ਆਖੀਏ, ਪਰ ਇਹ ਆ ਵੀ ਵੀਰਾਂ ਦਾ ਬਾਬਾ ਜੀ ਧੰਨਵਾਦ ਜਿਨ੍ਹਾਂ ਨੇ ਹੁਣੇ ਅੱਗ ਤੇ ਕਾਬੂ ਪਾਇਆ। ਅਜੇ ਵੀਰ ਨਾਲ ਗੱਲਬਾਤ ਕਰਦੇ ਹੀ ਪਏ ਸਾਂ ਉੱਥੇ ਅਸੀਂ ਤੇ ਇਹ ਹਾਂ ਵੀਰੇ, ਆਪਾਂ ਉੱਥੇ ਵੇਖਦੇ ਵੇਖਦੇ ਆਪਣਾ ਧੂੰਆਂ ਉੱਠ ਗਿਆ, ਆਪਾਂ ਪਿੱਛੇ ਵੀਡੀਓ ਛੱਡ ਕੇ ਨੂੰ ਭੱਜ ਗਏ ਹਨਾ।
ਦਾ ਇੱਧਰ ਆਏ ਵੀ ਪਹਿਲਾਂ ਬਚਾਅ ਜ਼ਰੂਰੀ ਹੈ, ਬਾਅਦ ਚ ਕਰਨਾ ਕੰਮ।
ਹਾਂ।
ਵੀ ਸਾਡੇ ਧੰਨਵਾਦ ਸਾਰੇ ਜ਼ਿਮੀਂਦਾਰ ਭਰਾਵਾਂ ਦਾ ਜਿਹੜਾ ਭੱਜ ਕੇ
ਆਹ ਵੇਖੋ ਜੀ, ਕੋਈ ਕਹਿੰਦੇ ਮੱਸੀਆਂ ਤੋਂ ਟਰੈਕਟਰ ਆਇਆ, ਵੇਖੋ ਤਵੀਆਂ ਪਾ ਕੇ, ਕੋਈ ਹੱਥਾਂ ਪਾ ਗਿਆ। ਵੇਖੋ ਟਰੈਕਟਰ ਵੇਂਦਿਆਂ ਵੇਂਦਿਆਂ ਜਿਹੜੇ ਨੇ ਸਾਡੇ ਵੀਰਾਂ ਦੇ ਟਰੈਕਟਰ ਜਿਹੜੇ ਨੇ 40-50 ਟਰੈਕਟਰ ਇਕੱਠੇ ਹੋ ਗਏ ਸਾਡੇ ਕੋਲ, ਇਹਨਾਂ ਨੇ ਅੱਗ ਤੇ ਕਾਬੂ ਪਾਇਆ। ਤੁਸੀਂ ਦੇਖ ਸਕਦੇ ਜੀ ਟਰੈਕਟਰ ਅਜੇ ਤੱਕ ਵਗਣ ਦੇ ਘੇਰਾ ਘੇਰਾ। ਸੋ ਨੁਕਸਾਨ ਬਹੁਤ ਹੋ ਰਿਹਾ ਤੇ ਹੈਰਾਨੀ ਦੀ ਗੱਲ ਇਹ ਆ, ਜਿਵੇਂ ਵੀਰ ਨੇ ਕਿਹਾ ਵੀ ਸਾਨੂੰ ਸਮਝ ਨਹੀਂ ਆ ਰਹੀ ਅੱਗ ਲੱਗਦੀ ਕਿੱਥੋਂ ਪਈ ਇਸ ਵਾਰ। ਇਹ ਸ਼ਰਾਰਤੀ ਅਨਸਰਾਂ ਵੱਲੋਂ ਲੱਗ ਰਹੀ ਹੈ, ਕਿੰਨਾਂ ਵੱਲੋਂ ਲੱਗ ਰਹੀ ਹੈ? ਨੁਕਸਾਨ ਬਹੁਤ ਜ਼ਿਆਦਾ ਹੋਇਆ। ਆਪਾਂ ਹਾਜੀ ਬਸਤੀ ਦੇ ਵਿੱਚ ਵੇਖਿਆ 110 ਏਕੜ ਜਿਹੜਾ ਮਤਲਬ ਕਣਕ ਸੜ ਕੇ ਸੁਆਹ ਹੋ ਗਈ, ਲੋਕਾਂ ਦਾ ਰੋਣ ਦੁੱਖ ਝੱਲਿਆ ਨਹੀਂ ਜਾ ਰਿਹਾ। ਆ ਵੀਰ ਦੱਸ ਰਹੇ ਵੀ ਉੱਥੇ ਮੁਰਗੀ ਖਾਨੇ ਦੇ ਵਿੱਚ ਉਹ ਮੁਰਗੀਆਂ 250-300 ਝੁਲਸ ਗਈਆਂ। ਹਾਂਜੀ, ਸੋ ਬਹੁਤ ਜ਼ਿਆਦਾ ਨੁਕਸਾਨ ਹੋ ਰਹੇ ਨੇ। ਪਰ ਸੋਢੀ ਵਾਲੇ ਗੱਲ ਕਰੀਏ, ਧੰਨਾ ਸ਼ਹੀਦ ਗੱਲ ਕਰੀਏ, ਮੱਲੋਕੇ, ਰਟੌਲ, ਜੇ ਸਾਰੇ ਪਿੰਡਾਂ ਦੇ ਵਿੱਚ ਅੱਜ ਨੁਕਸਾਨ ਬਹੁਤ ਹੋ ਰਿਹਾ। ਪਰ ਸਰਕਾਰ ਨੂੰ ਵੀ ਬੇਨਤੀ ਵੀ ਇਹਨਾਂ ਪਿੰਡਾਂ ਦੇ ਵਿੱਚ ਵਿਜ਼ਿਟ ਕਰਕੇ ਜੋ ਜੋ ਲੋਕਾਂ ਦਾ ਨੁਕਸਾਨ ਹੋਇਆ, ਨੁਕਸਾਨ ਦੀ ਪੂਰਤੀ ਕੀਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।